ਹੈਲੋ ਗਾਇਜ਼, ਅੱਜ ਅਸੀਂ ਤੁਹਾਨੂੰ ਬੋਟ ਬਣਾਉਣੀ ਸਿਖਾਵਾਂਗੇ ਜੋ ਪਾਣੀ ਵਿੱਚ ਤੈਰਦੀ ਆ। ਜੋ ਬੱਚੇ ਮੋਬਾਈਲ ਨਾਲ ਲੱਗੇ ਰਹਿੰਦੇ ਆ ਨਾ, ਉਹ ਬੱਚੇ ਮੋਬਾਈਲ ਨਾ ਵੇਖਿਆ ਕਰਨ। ਇਹੋ ਜਿਹੀਆਂ ਗੇਮਾਂ ਜਿਹੜੀਆਂ ਨਾ ਬੱਚਿਆਂ ਨੂੰ ਮਾਂ ਪਿਓ ਸਿਖਾਉਣ, ਤਾਂ ਜੋ ਸਾਡਾ ਬੱਚਾ ਆਹਰੇ ਲੱਗੇ ਰਹੇ, ਫੋਨ ਨਾ ਵੇਖੇ। ਆਹ ਦੇਖੋ, ਅਸੀਂ ਅੱਜ ਤੁਹਾਨੂੰ ਪਹਿਲਾਂ ਬੋਟ ਬਣਾਉਣੀ ਸਿਖਾਉਂਦੇ ਆਂ। ਆਹ ਸੂਈ ਵਾਲਾ ਪੇਚ ਲੈ ਲਿਆ ਵਾ ਡਬਲ, ਠੀਕ ਹੈ। ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਆ। ਆਹ ਫੋਲਡ ਕਰ ਲਿਆ ਵਾ। ਫਿਰ ਅਸੀਂ ਇਸ ਤਰ੍ਹਾਂ ਫੋਲਡ ਕਰ ਲੈਣਾ ਵਾ, ਠੀਕ ਹੈ। ਫਿਰ ਅਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਹੈ। ਫਿਰ ਇਹਨੂੰ ਖੋਲ੍ਹ ਲੈਣਾ ਆ। ਇੱਥੋਂ ਅਸੀਂ ਇਸ ਤਰ੍ਹਾਂ ਸ਼ੇਪ ਬਣਾਉਣੀ ਆ। ਆਹ ਦੇਖੋ, ਸ਼ੇਪ ਬਣ ਗਈ। ਇਹਦੀਆਂ ਦੋ ਤਹਿ ਜਿਹੜੀਆਂ ਉੱਪਰ ਨੂੰ ਅਸੀਂ ਫੋਲਡ ਕਰ ਲੈਣੀਆਂ ਨੇ ਇਸ ਤਰ੍ਹਾਂ। ਆਹ ਚੁੰਝਾਂ ਇਸ ਤਰ੍ਹਾਂ ਵਿੱਚ ਵਾੜ ਲੈਣੀਆਂ ਨੇ, ਠੀਕ ਹੈ। ਫਿਰ ਆਹ ਵਾਲੀ ਚੀਜ਼ ਫੋਲਡ ਕਰਨੀ ਹੈ ਇਸ ਤਰ੍ਹਾਂ, ਠੀਕ ਹੈ। ਇਹਨੂੰ ਇਸ ਤਰ੍ਹਾਂ ਚੁੰਝ ਨੂੰ ਫੋਲਡ ਕਰਨਾ, ਇਹਦੀ ਚੁੰਝ ਇੱਧਰ ਨੂੰ ਫੋਲਡ ਕਰਨੀ ਹੈ। ਆਹ ਦੇਖੋ, ਇਸ ਤਰ੍ਹਾਂ, ਠੀਕ ਹੈ। ਫਿਰ ਅਸੀਂ ਸੈਂਟਰ 'ਚੋਂ ਫੜਨਾ ਵਾ ਤੇ ਇਸ ਤਰ੍ਹਾਂ ਕਰਨਾ ਵਾ, ਠੀਕ ਹੈ। ਫਿਰ ਅਸੀਂ ਆਹ ਦੋਨੋਂ ਚੁੰਝਾਂ ਪਕੜਨੀਆਂ ਨੇ ਇੱਥੋਂ, ਇਸ ਤਰ੍ਹਾਂ ਕਰ ਦੇਣਾ, ਇਹਨੂੰ ਇਹਦੇ ਨਾਲ ਮਿਲਾ ਦੇਣਾ ਹੈ, ਠੀਕ ਹੈ। ਫਿਰ ਅਸੀਂ ਇੱਧਰੋਂ ਵੀ ਇਸ ਤਰ੍ਹਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਹੈ। ਫਿਰ ਇਹ ਸਾਡੀ ਬੋਟ ਬਣ ਚੁੱਕੀ ਹੈ। ਆਹ ਦੇਖੋ, ਬਣ ਗਈ ਨਾ ਸਾਡੀ ਬੋਟ। ਫਿਰ ਅਸੀਂ ਇੱਕ ਡੂੰਘਾ ਲੈ ਲੈਣਾ ਹੈ, ਉਹਦੇ ਵਿੱਚ ਅਸੀਂ ਇਸ ਤਰ੍ਹਾਂ ਪਾਣੀ ਪਾ ਲੈਣਾ ਹੈ। ਪਾਣੀ ਪੈ ਗਿਆ। ਬਾਅਦ ਵਿੱਚ ਅਸੀਂ ਪਰਾਤ ਵੀ ਵੱਡੀ ਲੈ ਸਕਦੇ, ਉਹਦੇ ਵਿੱਚ ਵੀ ਪਾਣੀ ਪਾ ਸਕਦੇ ਹਾਂ, ਤਾਂ ਜੋ ਉਹ 'ਚ ਬੱਚਿਆਂ ਨੂੰ ਜ਼ਿਆਦਾ ਮਜ਼ਾ ਆਏਗਾ। ਇਹ ਘੱਟ ਵਾ ਨਾ, ਦੇਖੋ, ਤੈਰਦੀ ਪਈ ਨਾ ਆਪਣੇ ਆਪ ਹੀ। ਦੇਖੋ, ਅਸੀਂ ਨਿੱਕਾ ਛੋਟਾ ਡੂੰਘਾ ਲਿਆ ਸੀ ਨਾ, ਅਸੀਂ ਵੱਡਾ ਪਰਾਤ, ਜਿਹੜੀ ਸਾਡੀ ਵੱਡੀ ਪਰਾਤ, ਵੱਡੀ ਪਰਾਤ ਵੀ ਲੈ ਸਕਦੇ ਹਾਂ, ਉਹਦੇ ਵਿੱਚ ਕਰਾਂਗੇ ਤੇ ਬੱਚੇ ਨੂੰ ਮਜ਼ਾ ਵੀ ਆਏਗਾ ਤੈਰਨ ਵਿੱਚ, ਬੱਚਾ ਖੇਲੇਗਾ ਇਸ ਬੇੜੀ ਦੇ ਨਾਲ। ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਹੈ ਨਾ ਇਸ ਤਰ੍ਹਾਂ, ਜੋ ਤੈਰੇਗੀ ਉੱਪਰ, ਠੀਕ ਹੈ। ਤਾਂ ਜੋ ਬੱਚਾ ਜਿਹੜੇ ਫੋਨ ਵੇਖਦੇ ਆ ਨਾ ਬੱਚੇ, ਜਿਨ੍ਹਾਂ ਦੇ ਮਾਂ ਪਿਓ ਬੱਚਿਆਂ ਨੂੰ ਫੋਨ ਦੇ ਆਹਰੇ ਲਾ ਛੱਡਦੇ ਆ, ਉਹ ਫੋਨ ਵੀ ਬੱਚਿਆਂ ਨੂੰ ਘੱਟ ਦਿਖਾਉਣ। ਇਸ ਤਰ੍ਹਾਂ ਜਿਹੜੀਆਂ ਗੇਮਾਂ ਹੁੰਦੀਆਂ ਨੇ, ਬੱਚਿਆਂ ਨੂੰ ਉਹ ਵਾਲੀਆਂ ਸਿਖਾਉਣ, ਤਾਂ ਜੋ ਸਾਡੇ ਬੱਚੇ ਫੋਨ ਘੱਟ ਵੇਖਣ। ਬੱਚੇ ਖੇਡ ਸਕਦੇ ਆ, ਪਰ ਅੱਜ ਕੱਲ੍ਹ ਮਾਂ ਪਿਓ ਆਪ ਹੀ ਫੋਨਾਂ ਵਿੱਚ ਬਿਜੀ ਹੋਣ ਲੱਗ ਪਿਆ। ਫੋਨਾਂ 'ਚੋਂ ਬਾਹਰ ਨਿਕਲੋ, ਬੱਚਿਆਂ ਨੂੰ ਗੇਮਾਂ ਸਿਖਾਓ। ਇਹ ਤੁਹਾਡੇ ਵਾਸਤੇ ਹੀ ਇੱਕ ਗੇਮ ਲੈ ਕੇ ਆਏ ਅਸੀਂ।